ਕੁਝ ਕਿਹਾ ਜਾ ਰਿਹਾ ਤੁਸੀਂ ਵੀ ਸੁਣੋ। ਪੰਨ ਅ ਤਰਬੀ ਸੋਨ ਜੀ ਔਰ ਹਰਦੀਪ ਮੁੰਡੀਆਂ ਜੀ ਸਾਡੇ ਸਾਰੇ ਸਾਰੇ ਸਤਿਕਾਰਯੋਗ ਐਮ ਐਲ ਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਰ ਲੁਧਿਆਣਾ ਨੂੰ ਮੁਬਾਰਕਾਂ ਤੇ ਪਹਿਲੀ ਵਾਰ ਮਹਿਲਾ ਮੇਰ ਫੀਮੇਲ ਮੇਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਾਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨਾਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ مشورے ਤੋਂ ਬਾਅਦ ਅੱਜ ਯੂਨੀਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਕੌਂਸਲ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦੋਂ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਡੀਏ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੂਲ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਜੁਨਿਨੀਮਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਲ ਕਾਉਂਸਲਰਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਪਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਾਸ਼ਦ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉੱਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਸ਼ੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡਿਆ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਰਾ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਇਹ ਅੱਜ ਇੱਛਾ ਹੈ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮਾਂ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਓਪੋਜੀਸ਼ਨ ਨਾ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ ਓਪੋਜੀਸ਼ਨ ਨਾਰਾਜ਼ ਹੈ ਓਪੋਜੀਸ਼ਨ ਇਹ ਤਾਂ ਨਾਰਾਜ਼ ਹੀ ਰਹਿਣਾ ਜੀ ਉਹ ਤਾਂ ਜਿਹੋ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਦੋਂ ਜਦ ਜਵਾਖ ਹਾਰਦਾ ਹੁੰਦਾ ਔਰ ੁੰਡੀ ਪਾ ਲੈਂਦੇ ਉਹਨਾਂ ਦਾ ਕੰਮ ਤਾਂ ਉਹ ਹੈ ਹੁਣ ਜਿੱਤੇ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਐਕਟ ਦੇ ਵਿੱਚ ਲਿਖਿਆ ਹੈ ਟੈਲੈਂਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾ ਪੜ੍ਹੇ ਆ ਜਾਂਦੇ ਨੇ ਇੱਥੇ ਵੀ ਬਿਨਾ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾ ਪੜ੍ਹੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ। ਨਹੀਂ ਕਈ ਤਾਂ ਕਹਿੰਦੇ ਸਾਨੂੰ ਬੁਝਾਈ ਦੇਣ ਦੇ ਮੌਕਾ ਨਹੀਂ ਸਕਿਆ ਸਰ ਉਹਦੇ ਸਾਹਮਣੇ ਗੱਲਬਾਤ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕਰਮ ਹੁੰਦੇ ਨੇ ਜੀ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਾਹਮਣੇ ਹੋ ਰਹੇ ਆ ਹਾਂ ਜੀ ਪੰਜ ਮੇਅਰ ਤੁਸੀਂ ਬਣਾਏ ਨੇ ਜिले ਵਿੱਚ ਪਹਿਲਾਂ ਕੱਲਾ ਮਹਿਲਾ ਪ੍ਰੋਕੀ ਜਿਹੜੀ ਗਈ ਚਾਰ ਨਹੀਂ ਤੁਹਾਡਾ ਕੀ ਕਹਿਣਾ ਵੀ ਲਿਖਾਣੇ ਨਹੀਂ ਤੁਹਾਡਾ ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ ਲਿਖਾਣੇ ਮਹਿਲਾ ਨਹੀਂ ਹੋਣੀ ਚਾਹੀਦੀ ਸੀ ਪੰਜਾਬ ਦੇ ਵਿੱਚ ਸਾਲੀ ਸਰਕਾਰ ਸਾਡੀ ਪਹਿਲਾਂ ਜੀ ਨਹੀਂ ਉਹਦੇ ਚ ਦਿੱਕਤ ਕੀ ਹੈ ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਸਾਰ ਇੱਕ ਮਿੰਟ ਸਾਰ ਇੱਕ ਮਿੰਟ ਸਾਰ ਇੱਕ ਮਿੰਟ